ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਆਮ ਆਦਮੀ ਪਾਰਟੀ ਦੇ ਮੰਤਰੀ Aman Arora ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜੋ ਕਿ ਉਹਨਾਂ ਲਈ ਕਾਫੀ ਦਿੱਕਤ ਪੈਦਾ ਕਰ ਰਹੀ ਸੀ, ਜਿਹਦੇ ਚੱਲਦਿਆਂ ਹੁਣ ਸੰਗਰੂਰ ਦੀ ਅਦਾਲਤ ਦੇ ਵਿੱਚ ਇੱਕ ਸੁਣਵਾਈ ਹੋਈ ਹੈ ਤੇ ਉਹਨਾਂ ਦੀ ਸਜ਼ਾ ਦੇ ਉੱਤੇ ਪੱਕੀ ਰੋਕ ਲਗਾ ਦਿੱਤੀ ਗਈ ਹੈ।
ਅੱਜ ਇੱਕ ਤਾਂ ਸਾਡੀ ਪੇਸ਼ੀ ਸੀਗੀ, ਉਹਦੀ ਡੇਟ ਹੈ ਜਿਹੜੀ ਉਹ 1 ਮਾਰਚ ਪਈ ਹੈ ਅਪੀਲ ਦੀ, ਔਰ ਜੋ ਦੂਸਰਾ ਸਟੇ ਔਨ ਕਨਵਿਕਸ਼ਨ ਦਾ ਜਿਹੜਾ 25 ਤਰੀਕ ਨੂੰ 31 ਤਰੀਕ ਤੱਕ ਜਿਹੜੀ ਸਟੇ ਹੋਈ ਸੀਗੀ, ਉਹ ਅੱਜ ਮਾਨਯੋਗ ਜ਼ਿਲ੍ਹਾ ਅਦਾਲਤ ਨੇ ਉਹਨੂੰ till final disposal of case ਉਹਦੇ ਤੱਕ ਜਿਹੜਾ ਹੈ ਉਹਨੂੰ ਸਟੇ ਜਿਹੜੀ ਕਨਵਿਕਸ਼ਨ ਤੇ ਦੇ ਦਿੱਤੀ ਹੈ।
Disposal of the disposal.
ਸੋ ਮੈਂ ਪਰਮਪਿਤਾ ਪਰਮਾਤਮਾ ਦਾ, ਜੁਡੀਸ਼ੀਅਲ ਸਿਸਟਮ ਦਾ, ਜ਼ਿਲ੍ਹਾ ਅਦਾਲਤ ਦਾ ਔਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਕਈ ਦਿਨਾਂ ਤੋਂ ਪਰਮਾਤਮਾ ਅੱਗੇ ਦੁਆਵਾਂ ਕਰ ਰਹੇ ਸੀਗੇ, ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਅੱਜ ਮੈਨੂੰ ਮਿਲੀ।
ਜਿਹੜੀ ਸੀਗੀ ਜਿਹੜੀ ਅਪੀਲਾਂ ਹੈਗੀਆਂ ਨੇ, ਅਪੀਲ ਦੇ ਵਿੱਚ ਪਈ ਹੈਗੀ ਹੈ, 1 ਮਾਰਚ ਪੈ ਗਈ ਹੈ ਤੇ ਜਿਹੜੀ ਕਨਵਿਕਸ਼ਨ ਦਾ ਸੀਗਾ, ਜਿਹੜੀ 31 ਤੱਕ ਪਹਿਲਾਂ ਇੰਟਰਮ ਸਟੇ ਹੋਈ ਸੀ, ਉਹ ਹੁਣ ਫਾਈਨਲ ਸਟੇ ਕਰਤੀ ਹੈ ਕਨਫਰਮ।
ਓਕੇ।
ਜਦੋਂ ਅਪੀਲ ਦਾ ਚੱਲੇਗੀ, ਜਿੰਨਾ ਚਿਰ ਉਹ ਕਨਵਿਕਸ਼ਨ ਜਿਹੜੀ ਹੈਗੀ ਸਟੇ ਹੋਊਗੀ।
ਕੀ ਲੱਗਦਾ ਜਿਸ ਤਰ੍ਹਾਂ ਸਟੇ ਮਿਲੀ ਹੈ ਕਿ ਫੈਸਲਾ ਜਿਹੜਾ ਅਰੋੜਾ ਸਾਹਿਬ ਦੇ ਹੱਕ ਵਿੱਚ ਆ ਸਕਦਾ?
ਨਹੀਂ, ਉਹ ਤਾਂ ਜਿਹੜੀ ਹੈਗੀ ਆ ਉਹ ਤਾਂ ਬਾਅਦ ਚ ਇਸ 'ਤੇ ਕਮੈਂਟ ਕਰਨਾ ਤਾਂ ਨਹੀਂ ਚਾਹੀਦਾ, ਜਦੋਂ ਬਾਅਦ ਚ ਹੋਏਗਾ ਹੈ। ਪਰ ਜਿਹੜਾ ਹੈਗਾ ਪ੍ਰਾਈਮਾ ਫੇਸਾਈ ਜਿਹੜਾ ਕੋਰਟ ਨੇ ਦੇਖ ਕੇ ਕੀਤਾ ਹੈ, ਕਨਵਿਕਸ਼ਨ ਸਟੇ ਕੀਤੀ ਹੈ, ਤਾਂ ਉਸ ਦੇ 'ਚ ਜਿਹੜੇ ਹੈਗੇ ਨੇ ਅਪੀਲ ਦੇ ਵਿੱਚ ਗਰਾਊਂਡਸ ਹੈਗੇ ਨੇ, ਇਸ ਕਰਕੇ ਕਨਵਿਕਸ਼ਨ ਸਟੇ ਕੀਤੀ ਹੈ। ਠੀਕ ਹੈ।
ਅੱਜ ਹਾਂ, ਮਾਨਯੋਗ ਸੈਸ਼ਨ ਕੋਰਟ 'ਚ ਪੇਸ਼ੀ ਸੀਗੀ, ਸਟੇ ਗ੍ਰਾਂਟ ਕੀਤੀ ਹੈ। ਜਿਹੜੀ ਪਿੱਛੇ ਜੇ ਇੰਟਰਮ ਕੀਤੀ ਸੀ, ਉਹਨੂੰ ਰੈਗੂਲਰ ਸਟੇ ਕੀਤੀ ਹੈ। ਬਾਕੀ ਡਿਟੇਲ ਆਰਡਰ ਆਏਗਾ, ਉਹਦੇ 'ਚ ਪਤਾ ਲੱਗੇਗਾ ਕਿ ਯੈਸ, ਜੋ ਥੱਲੋਂ 2 ਸਾਲ ਦੀ ਸਜ਼ਾ ਹੋਈ ਹੈ, ਉਹਨੂੰ ਕਿਵੇਂ ਸਟੇ ਦਿੱਤੀ ਹੈ, ਕੀ ਕੀ ਕਾਰਨ ਹੈ, ਕਿਉਂਕਿ ਉਸ ਦਿਨ ਜਿਸ ਤੇ ਬਹਿਸ ਹੋਈ ਸੀ, ਉਹਦੇ 'ਚ ਚਾਰ ਕੇਸ ਹੋਰ, ਕ੍ਰਿਮੀਨਲ ਕੇਸ ਚਾਰ ਪਾਏ ਗਏ ਸੀ ਕਿ Aman Arora ਦੇ 1996 ਤੋਂ ਲੈ ਕੇ 2020 ਤੱਕ ਚਾਰ ਹੋਰ ਕ੍ਰਿਮੀਨਲ ਕੇਸ ਸੀ, ਉਹ ਵੀ ਐਡ ਹੁੰਦੇ ਸੀ। ਉਹਨੂੰ ਵੇਖ ਕੇ ਲੱਗਦਾ ਸੀ ਕਿ ਸਟੇ ਨਹੀਂ ਮਿਲੇਗੀ, ਪਰ ਚਲੋ ਜੱਜ ਸਾਹਿਬ ਨੇ ਕੀਤੀ ਹੈ, ਮੈਰਿਟ ਤੇ ਕੀਤੀ ਨਹੀਂ ਕੀਤੀ ਹੈ, ਦੇਖਣਾ ਪਏਗਾ ਜਦੋਂ ਡਿਟੇਲ ਆਰਡਰ ਆਏਗਾ, ਉਸ ਤੋਂ ਬਾਅਦ ਦੇਖਾਂਗੇ।
ਠੀਕ।
ਠੀਕ ਹੈ, ਠੀਕ।
ਆਪਣੇ ਐਡਵੋਕੇਟਸ ਨਾਲ ਸਲਾਹ ਕਰਕੇ ਅਗਰ ਹਾਈ ਕੋਰਟ ਕੀ ਕਰਨਾ।
ਠੀਕ।
ਸੋ ਜਿਵੇਂ ਤੁਸੀਂ ਸੁਣਿਆ, Aman Arora ਵੱਲੋਂ ਵੀ ਕਿਹਾ ਗਿਆ ਕਿ 1 ਮਾਰਚ ਦੀ ਤਰੀਕ ਪਾ ਦਿੱਤੀ ਗਈ ਆ ਮਾਣਯੋਗ ਅਦਾਲਤ ਵੱਲੋਂ, ਤੇ ਹੁਣ ਵੇਖਣਾ ਹੋਵੇਗਾ ਅਦਾਲਤ ਵੱਲੋਂ ਉਸ ਤਰੀਕ ਨੂੰ ਕੀ ਫੈਸਲਾ ਸੁਣਾਇਆ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।